ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਪ੍ਰਬੰਧਾਂ ਹੇਠ ਗੁਰਦਾਸਪੁਰ ਪੁਲਿਸ ਵੱਲੋਂ ਅੱਜ ਮਿਸ਼ਨ ਨਿਸ਼ਚੇ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੇਡਾਂ ਅਤੇ ਸੱਭਿਆਚਾਰ ਪ੍ਰੋਗਰਾਮ ਮੌਕੇ ਜ਼ਿਲ੍ਹਾ ਸੈਸ਼ਨ ਜੱਜ ਸ਼੍ਰੀ ਰਜਿੰਦਰ ਅਗਰਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਜੋ ਮਿਸ਼ਨ ਨਿਸ਼ਚੇ ਦੇ ਤਹਿਤ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਸ ਦੇ ਬਹੁਤ ਹੀ ਸਾਰਥਕ ਨਤੀਜੇ ਉਹਨਾਂ ਦੇ ਸਾਹਮਣੇ ਆ ਰਹੇ ਹਨ ਔਰ ਅੱਜ ਗਰਾਊਂਡ ਦੇ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਦਾ ਇਕੱਠ ਇਸ ਗੱਲ ਦਾ ਪ੍ਰਮਾਣ ਵੀ ਹੈ ਕਿ ਗੁਰਦਾਸਪੁਰ ਜ਼ਿਲ੍ਹਾ ਹੁਣ ਨਸ਼ਾ ਮੁਕਤ ਹੋ ਰਿਹਾ ਹੈ ਔਰ ਨੌਜਵਾਨ ਨਸ਼ੇ ਛੱਡ ਕੇ ਖੇਡਾਂ ਵੱਲ ਜੁੜ ਰਹੇ ਹਨ। ਇਸ ਮੌਕੇ ਤੇ ਸੈਸ਼ਨ ਜੱਜ ਸ਼੍ਰੀ ਰਜਿੰਦਰ ਅਗਰਵਾਲ ਦਾ ਵਿਸ਼ੇਸ਼ ਸਨਮਾਨ ਵੀ ਐਸਐਸਪੀ ਸਾਹਿਬ ਔਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਆਰਮੀ ਦੇ ਵੀ ਕੁਝ ਉੱਚ ਅਧਿਕਾਰੀ ਗੁਰਦਾਸਪੁਰ ਪੁਲਿਸ ਦੀ ਇਸ ਮੁਹਿੰਮ ਦੀ ਪ੍ਰਸ਼ੰਸਾ ਕਰਦੇ ਹੋਏ ਦੇਖੇ ਗਏ। ਗੱਲਬਾਤ ਦੌਰਾਨ ਸੈਸ਼ਨ ਜੱਜ ਸ਼੍ਰੀ ਰਜਿੰਦਰ ਅਗਰਵਾਲ ਨੇ ਕਿਹਾ ਕਿ ਉਹ ਅੱਜ ਗੁਰਦਾਸਪੁਰ ਪੁਲਿਸ ਦੇ ਐਸਐਸਪੀ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਨੂੰ ਵਧਾਈ ਦਿੰਦੇ ਹਨ।
ਬਹੁਤ ਅੱਛਾ ਲੱਗ ਰਿਹਾ ਹੈ। ਅੱਜ ਬਹੁਤ ਤਾਦਾਦ ਦੇ ਵਿੱਚ ਜਿਹੜੇ ਨੌਜਵਾਨ ਹੈ, ਇਹਨਾਂ ਖੇਲਾਂ ਵਿੱਚ ਹਿੱਸਾ ਲੈਣ ਲਈ ਆਏ ਹਨ। ਪੰਜਾਬ ਪੁਲਿਸ ਦਾ ਇਹ ਪ੍ਰੋਗਰਾਮ ਮਿਸ਼ਨ ਜਿਹੜਾ ਨਿਸ਼ਚੇ, ਕੰਪੇਨ ਅਗੇਂਸਟ ਡਰੱਗਸ, ਕਾਫੀ ਦੇਰ ਤੋਂ ਚੱਲ ਰਿਹਾ ਹੈ। ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਸਾਹਿਬ ਨੇ ਗੁਰਦਾਸਪੁਰ ਦੇ ਵਿੱਚ ਵੀ ਕਾਫੀ ਪ੍ਰੋਗਰਾਮ ਇਸ ਜਿਹੜੇ ਕੰਪੇਨ ਦੇ ਤਹਿਤ ਕਰਾਏ ਹਨ ਅਤੇ ਬੱਚਿਆਂ ਨੂੰ ਇਹ sports activities and cultural events participate ਕਰਨ ਲਈ ਮੋਟੀਵੇਟ ਕਰ ਰਹੇ ਹਨ। ਬਹੁਤ ਅੱਛੀ ਇਹਨਾਂ ਦਾ ਇਨੀਸ਼ੀਏਟਿਵ ਹੈ ਤੇ ਬੱਚੇ ਵੱਧ ਚੜ੍ਹ ਕੇ ਇਹਨਾਂ ਖੇਲਾਂ ਵਿੱਚ ਹਿੱਸਾ ਲੈ ਰਹੇ ਹਨ। ਜਿਹੜੇ ਸਾਡੀਆਂ ਗੇਮਸ ਹਨ, ਇਹਨਾਂ ਦੇ ਨਾਲ ਜਿਹੜੇ ਬੱਚਿਆਂ ਦਾ ਜਿਹੜੇ ਡਰੱਗਸ ਵੱਲ ਰੁਝਾਨ ਹੈ, ਉਹ ਰੁਕ ਜਾਂਦਾ ਹੈ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਿ ਇਹਨਾਂ ਨੂੰ ਕੁਆਲਿਟੀਜ਼ ਬੱਚਿਆਂ ਦੇ ਵਿੱਚ ਪੈਦਾ ਹੁੰਦੀਆਂ ਹਨ। ਸਭ ਤੋਂ ਪਹਿਲਾਂ punctuality, then discipline, leadership, team spirit, sportsmanship। ਅਤੇ ਜਦ ਸਾਡੇ ਬੱਚੇ ਖੇਲਾਂ ਵਿੱਚ ਭਾਗ ਲੈਣਗੇ ਨੌਜਵਾਨ, ਤਾਂ ਨੈਚੁਰਲ ਹੈ ਕਿ ਇਹ ਡਰੱਗਸ ਵੱਲੋਂ ਇਹਨਾਂ ਦਾ ਰੁਝਾਨ ਘਟ ਜਾਏਗਾ।
ਤੇ ਡਰੱਗਸ ਤੋਂ ਇਹ ਬਚਣਗੇ। ਤੇ ਇਸੇ ਤਰ੍ਹਾਂ ਸਾਨੂੰ ਆਪਣੇ ਕਲਚਰ ਨਾਲ ਵੀ ਜੁੜ ਕੇ ਰਹਿਣਾ ਚਾਹੀਦਾ ਹੈ। ਜਿਹੜਾ ਸਾਡਾ ਕਲਚਰ ਹੈ, ਇਹ ਵੀ ਜਦੋਂ ਅਸੀਂ ਆਪਣੇ ਕਲਚਰ ਨਾਲ, ਆਪਣੇ ਰੂਟਸ ਨਾਲ ਜੁੜ ਜਾਂਦੇ ਹਾਂ, ਤਾਂ ਆਪਣੇ ਆਪ ਅਸੀਂ ਨਸ਼ਿਆਂ ਵਰਗੀਆਂ ਜਿਹੜੀਆਂ ਮਾੜੀਆਂ ਆਦਤਾਂ ਹਨ, ਉਹਨਾਂ ਤੋਂ ਪਰੇ ਹੋ ਜਾਂਦੇ ਹਾਂ। ਬਹੁਤ ਅੱਛਾ ਉਪਰਾਲਾ ਹੈ ਜੀ, ਬਹੁਤ ਅੱਛਾ ਉਪਰਾਲਾ ਹੈ। ਮੈਂ ਐਸਐਸਪੀ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੀ ਐਫਰਟਸ ਦੇ ਨਾਲ ਇੰਨਾ ਅੱਛਾ ਪ੍ਰੋਗਰਾਮ ਹੋਇਆ, ਬੱਚਿਆਂ 'ਚ ਖੇਲਾਂ ਵੱਲ ਰੁਝਾਨ ਵਧਿਆ। ਮੇਰਾ ਨੌਜਵਾਨਾਂ ਨੂੰ ਸੰਦੇਸ਼ ਇਹ ਹੈ ਕਿ ਉਹ ਆਪਣੀ ਲਾਈਫ ਨੂੰ ਸਹੀ ਰਸਤੇ 'ਤੇ ਰੱਖਣ, ਆਪਣੇ ਜਿਹੜਾ ਵਿਹਲਾ ਟਾਈਮ ਹੈ, ਲਈਅਰ ਪੀਰੀਅਡ ਹੈ, ਉਹਨੂੰ ਉਹ ਖੇਲਾਂ ਦੇ ਵਿੱਚ ਬਤੀਤ ਕਰਨ। ਹਰ ਨੌਜਵਾਨ ਕੋਈ ਨਾ ਕੋਈ ਗੇਮ ਜ਼ਰੂਰ ਖੇਲੇ। ਜੇ ਉਹ ਗੇਮਸ ਖੇਲਣਗੇ ਤਾਂ ਇੱਕ ਤਾਂ ਉਹਨਾਂ ਦਾ ਜਿਹੜਾ ਫ੍ਰੀ ਟਾਈਮ ਹੈ, ਉਹ ਅੱਛੇ ਕੰਮ ਲਈ ਯੂਜ਼ ਹੋ ਜਾਏਗਾ ਅਤੇ ਉਹਨਾਂ ਨੂੰ ਆਪਣਾ ਸਰੀਰ ਨੂੰ ਫਿਟਨੈਸ ਰੱਖਣ ਦੀ ਆਦਤ ਪੈ ਜਾਏਗੀ ਅਤੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਜਿਹੜਾ ਇਹ ਕਹਿਣਾ ਕਿ ਨਸ਼ੇ ਮਿਲਦੇ ਆ, ਕੀ ਕਰੀਏ, ਨੋ ਡਾਊਟ ਪੰਜਾਬ ਪੁਲਿਸ ਬੜੀ ਐਫਰਟ ਕਰ ਰਹੀ ਹੈ ਕਿ ਨਸ਼ਿਆਂ ਦਾ ਵਪਾਰ ਬੰਦ ਹੋ ਸਕੇ, ਪਰ ਹਰ ਨੌਜਵਾਨ ਨੂੰ ਆਪਣੇ ਆਪ ਦੇ ਵਿੱਚ ਇਹ ਭਾਵਨਾ ਪੈਦਾ ਕਰਨੀ ਚਾਹੀਦੀ ਵੀ ਨਸ਼ੇ ਮਿਲਣ ਨਾ ਮਿਲਣ, ਮੈਂ ਨਸ਼ਾ ਨਹੀਂ ਕਰਨਾ, ਮੈਂ ਚੰਗੇ ਕੰਮ ਕਰਨੇ ਹੈ ਅਤੇ ਮੈਂ ਇਹਨਾਂ ਨਸ਼ਿਆਂ ਤੋਂ ਬਚ ਕੇ ਰਹਿਣਾ। ਅਤੇ ਮੇਰੀ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਉਹ ਨਸ਼ਿਆਂ ਤੋਂ ਬਚ ਕੇ ਰਹਿਣ ਅਤੇ ਅੱਛੇ ਕੰਮ ਕਰਨ, ਤਾਂ ਜੋ ਜ਼ਿੰਦਗੀ ਦੇ ਵਿੱਚ ਉਹ ਕਾਮਯਾਬ ਹੋ ਸਕਣ ਅਤੇ ਸਮਾਜ ਵਿੱਚ ਅੱਛਾ ਯੋਗਦਾਨ ਦੇ ਸਕਣ।